ਪਰਿਵਾਰ ਬਚਾਓ ਯਾਤਰਾ ਚੱਲ ਰਹੀ ਆ ਅਕਾਲੀ ਦਲ ਦੀ ਕਿਉਂ ਹੱਸਣ ਵਾਲੀ ਕਿਹੜੀ ਗੱਲ ਐ ਚ ਪਰਿਵਾਰ ਬਚਾਓ ਯਾਤਰਾ ਹੀ ਐ 4 ਦਿਨ ਪਹਿਲਾਂ ਸ਼ੁਰੂ ਹੋਈ ਪਹਿਲੇ ਦਿਨ ਮਜੀਠੇ ਗਏ ਮੇਰਾ ਸਾਲਾ ਬਚਾਓ ਦੂਜੇ ਦਿਨ ਕੈਰੋ ਪਿੰਡ ਗਏ ਸਾਡਾ ਪਰੌਣਾ ਬਚਾਓ ਕੱਲ ਫਿਰੋਜ਼ਪੁਰ ਸੀ ਮੈਨੂੰ ਬਚਾਓ ਅੱਜ ਬਠਿੰਡੇ ਨੇ ਮੇਰੇ ਘਰ ਵਾਲੀ ਬਚਾਓ ਇਹ ਜੇ ਪੰਜਾਬ ਕਿੱਥੇ ਆ ਬਈ ਪਰਿਵਾਰ ਬਚਾਓ ਐ ਪੰਜਾਬ ਬਚਾਓ ਨਹੀਂ ਇਹ ਆਪਦੇ ਪਰਿਵਾਰ ਨੂੰ ਹੀ ਪੰਜਾਬ ਮੰਨਦੇ ਸੀ ਆਹੀ ਗਲਤੀ ਹੋ ਗਈ ਇਹਨਾਂ ਤੋਂ ਕਿਉਂ ਬਚਾਈਏ ਬਈ ਬੜੀ ਮੁਸ਼ਕਲ ਨਾਲ ਤਾਂ ਥੋਡੇ ਤੋਂ ਬਚਾਇਆ ਪਹਿਲਾਂ ਕੀ ਗੱਲ ਰਜਿਸਟਰੀਆਂ ਕਰਾ ਰੱਖੀਆਂ ਲੋਕਾਂ ਨੇ ਸੋ ਇਹਨਾਂ ਦੀ ਗੱਲ ਨਾ ਮੰਨਿਆ ਕਰੋ ਇਹ ਤਾਂ ਫਿਰਦੇ ਆ ਧਰਮ ਨੂੰ ਵਰਤਦੇ ਫਿਰਦੇ ਆ ਆਹ ਕਰਾ ਲਓ ਸ਼ੋਮਣੀ ਕਮੇਟੀ ਤੋਂ ਆਹ ਕਰਾ ਲਓ ਭਗਵੰਤ ਮਾਨ ਦੇ ਬਰੁ ਤੋਂ ਆਹ ਕਰਾ ਲਓ ਲੋਕ ਮੰਨਦੀ ਨਹੀਂ ਲੋਕ ਮੰਨਦੇ ਨਹੀਂ ਅਸੀਂ ਇਹ ਜੇ ਹੈਗੇ ਆ ਅਸੀਂ ਤਾਂ ਗੱਡੀ ਥੱਲੇ ਘੁੱਗੀ ਮਰ ਜੇ ਆ ਕੇ ਅਸੀਂ ਤਾਂ ਉੱਥੇ 2 ਮਿੰਟ ਖੜ ਕੇ ਅਰਦਾਸ ਕਰਨ ਵਾਲੇ ਬੰਦੇ ਆ ਜੀ ਅਸੀਂ ਬੇਅਦਬੀਆਂ ਵਾਲੇ ਪਾਸਿਆਂ 'ਚ ਜਾਵਾਂਗੇ ਅਸੀਂ ਬੇਅਦਬੀਆਂ ਦੀ ਜਾਂਚ ਕਰ ਰਹੇ ਹਾਂ ਇਸੇ ਕਰਕੇ ਪੰਗਾ ਹੈ ਕਿ ਭਗਵੰਤ ਮਾਨ ਨੂੰ ਰੋਕੋ ਕਿਵੇਂ ਨਾ ਕਿਵੇਂ ਰੋਕੋ ਪਰ ਬਚਾਓ ਯਾਤਰਾ ਚੱਲ ਰਹੀ ਆ ਕਾਲੀ ਦਲ ਦੀ ਹੱਸਣ ਵਾਲੀ ਕਿਹੜੀ ਗੱਲ ਐ ਚ ਪਰਿਵਾਰ ਬਚਾਓ ਯਾਤਰਾ ਹੀ ਐ 4 ਦਿਨ ਪਹਿਲਾਂ ਸ਼ੁਰੂ ਹੋਈ ਪਹਿਲੇ ਦਿਨ ਮਜੀਠੇ ਗਏ ਮੇਰਾ ਸਾਲਾ ਬਚਾਓ ਦੂਜੇ ਦਿਨ ਕੈਰੋ ਪਿੰਡ ਗਏ ਸਾਡਾ ਪ੍ਰਾਣਾ ਬਚਾਓ ਕੱਲ ਫਿਰੋਜ਼ਪੁਰ ਸੀ ਮੈਨੂੰ ਬਚਾਓ ਅੱਜ ਬਠਿੰਡੇ ਨੇ ਮੇਰੇ ਘਰ ਵਾਲੀ ਬਚਾਓ ਇਹ ਜਿਹੜਾ ਪੰਜਾਬ ਕਿੱਥੇ ਐ ਬਈ ਪਰਿਵਾਰ ਬਚਾਓ ਐ ਪੰਜਾਬ ਬਚਾਓ ਨਹੀਂ ਇਹ ਆਪਦੇ ਪਰਿਵਾਰ ਨੂੰ ਹੀ ਪੰਜਾਬ ਮੰਨਦੇ ਸੀ ਆਹੀ ਗਲਤੀ ਹੋ ਗਈ ਇਹਨਾਂ ਤੋਂ ਕਿਉਂ ਬਚਾਈਏ ਭਈ ਬੜੀ ਮੁਸ਼ਕਲ ਨਾਲ ਤਾਂ ਥੋੜੇ ਤੋਂ ਬਚਾਇਆ ਪਹਿਲਾਂ ਕੀ ਗੱਲ ਰਜਿਸਟਰੀਆਂ ਕਰਾ ਰੱਖੀਆਂ ਲੋਕਾਂ ਨੇ ਸੋ ਇਹਨਾਂ ਦੀ ਗੱਲ ਨਾ ਮੰਨਿਆ ਕਰੋ ਇਹ ਤਾਂ ਫਿਰਦੇ ਆ ਧਰਮ ਨੂੰ ਵਰਤਦੇ ਫਿਰਦੇ ਆ ਆਹ ਕਰਾ ਲਓ ਸ਼੍ਰੋਮਣੀ ਕਮੇਟੀ ਤੋਂ ਆਹ ਕਰਾ ਲਓ ਭਗਵੰਤ ਮਾਨ ਦੇ ਬਰੁ ਤੋਂ ਆਹ ਕਰਾ ਲਓ ਲੋਕ ਮੰਨਦੀ ਨਹੀਂ ਲੋਕ ਮੰਨਦੇ ਨਹੀਂ ਅਸੀਂ ਹਜੇ ਹੈਗੇ ਆਂ ਅਸੀਂ ਤਾਂ ਗੱਡੀ ਥੱਲੇ ਘੁੱਗੀ ਮਰ ਜੇ ਆ ਕੇ ਅਸੀਂ ਤਾਂ ਉੱਥੇ 2 ਮਿੰਟ ਖੜ ਕੇ ਅਰਦਾਸ ਕਰਨ ਵਾਲੇ ਬੰਦੇ ਆਂ ਜੀ ਅਸੀਂ ਬੇਅਦਬੀਆਂ ਵਾਲੇ ਪਾਸਿਆਂ 'ਚ ਜਾਵਾਂਗੇ ਅਸੀਂ ਬੇਅਦਬੀਆਂ ਦੀ ਜਾਂਚ ਕਰ ਰਹੇ ਆਂ ਇਸੇ ਕਰਕੇ ਪੰਗਾ ਹੈ ਕਿ ਭਗਵਾਨਤਮਾਨ ਨੂੰ ਰੋਕੋ ਕਿਵੇਂ ਨਾ ਕਿਵੇਂ ਰੋਕੋ ਦਾ ਕਰੋ ਪਰਿਵਾਰ ਬਚਾਓ ਯਾਤਰਾ ਚੱਲ ਰਹੀ ਆ ਕਾਲੀ ਦਲ ਦੀ ਕਿਉਂ ਹੱਸਣ ਵਾਲੀ ਕਿਹੜੀ ਗੱਲਿਆ 'ਚ ਪਰਿਵਾਰ ਬਚਾਓ ਯਾਤਰਾ ਹੀ ਹੈ 4 ਦਿਨ ਪਹਿਲਾਂ ਸ਼ੁਰੂ ਹੋਈ ਪਹਿਲੇ ਦਿਨ ਮਜੀਠੇ ਗਏ ਮੇਰਾ ਸਾਲਾ ਬਚਾਓ ਦੂਜੇ ਦਿਨ ਕੈਰੋ ਪਿੰਡ ਗਏ ਸਾਡਾ ਪਰੌਣਾ ਬਚਾਓ ਕੱਲ ਫਿਰੋਜ਼ਪੁਰ ਸੀ ਮੈਨੂੰ ਬਚਾਓ ਅੱਜ ਬਠਿੰਡੇ ਨੇ ਮੇਰੇ ਘਰ ਵਾਲੀ ਬਚਾਓ ਇਹ ਜਿਹੜਾ ਪੰਜਾਬ ਕਿੱਥੇ ਆ ਬਈ ਪਰਿਵਾਰ ਬਚਾਓ ਐ ਪੰਜਾਬ ਬਚਾਓ ਨਹੀਂ ਇਹ ਆਪਦੇ ਪਰਿਵਾਰ ਨੂੰ ਹੀ ਪੰਜਾਬ ਮੰਨਦੇ ਸੀ ਆਹੀ ਗਲਤੀ ਹੋ ਗਈ ਇਹਨਾਂ ਤੋਂ ਕਿਉਂ ਬਚਾਈਏ ਬਈ ਬੜੀ ਮੁਸ਼ਕਲ ਨਾਲ ਤਾਂ ਥੋੜੇ ਤੋਂ ਬਚਾਇਆ ਪਹਿਲਾਂ ਕੀ ਗੱਲ ਰਜਿਸਟਰੀਆਂ ਕਰਾ ਰੱਖੀਆਂ ਲੋਕਾਂ ਨੇ ਸੋ ਇਹਨਾਂ ਦੀ ਗੱਲ ਨਾ ਮੰਨਿਆ ਕਰੋ ਇਹ ਤਾਂ ਫਿਰਦੇ ਆ ਧਰਮ ਨੂੰ ਵਰਤਦੇ ਫਿਰਦੇ ਆ ਆਹ ਕਰਾ ਲਓ ਸ਼੍ਰੋਮਣੀ ਕਮੇਟੀ ਤੋਂ ਆਹ ਕਰਾ ਲਓ ਭਗਵੰਤ ਮਾਨ ਦੇ ਬੁਰਾ ਆਹ ਕਰਾ ਲਓ ਲੋਕ ਮੰਦੀ ਨਹੀਂ ਲੋਕ ਮੰਦੀ ਨਹੀਂ ਅਸੀਂ ਅਜੇ ਹੈਗੇ ਆ ਅਸੀਂ ਤਾਂ ਗੱਡੀ ਥੱਲੇ ਘੁੱਗੀ ਮਰ ਜੇ ਆ ਕੇ ਅੱਜ ਤਾਂ ਉੱਥੇ 2 ਮਿੰਟ ਖੜ ਕੇ ਅਰਦਾਸ ਕਰਨ ਵਾਲੇ ਬੰਦੇ ਆ ਜੀ ਅਸੀਂ ਬੇਅਦਬੀਆਂ ਵਾਲੇ ਪਾਸਿਆਂ 'ਚ ਜਾਵਾਂਗੇ ਅਸੀਂ ਬੇਅਦਬੀਆਂ ਦੀ ਜਾਂਚ ਕਰ ਰਹੇ ਹਾਂ ਇਸੇ ਕਰਕੇ ਪੰਗਾ ਹੈ ਕਿ ਭਗਵਾਨ ਤਮਨ ਨੂੰ ਰੋਕੋ ਕਿਵੇਂ ਨਾ ਕਿਵੇਂ ਰੋਕੋ ਦਾ ਕਰੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ